ਸਾਰੇ ਹਲਕਿਆਂ ਤੋਂ ਤੁਸੀਂ ਵੱਖ-ਵੱਖ ਸਾਰੇ ਪਹੁੰਚੇ ਹੋ। ਪਾਰਟੀ ਕੋਈ ਚੰਗੀ ਨਹੀਂ ਹੁੰਦੀ, ਪਾਰਟੀ ਕੋਈ ਮਾੜੀ ਨਹੀਂ ਹੁੰਦੀ, ਮੇਰਾ ਇਹ ਮੰਨਣਾ। ਕੋਈ ਪਾਰਟੀ ਚੰਗੀ ਨਹੀਂ, ਕੋਈ ਮਾੜੀ ਨਹੀਂ, ਪਾਰਟੀ ਦੇ ਆਗੂ ਚੰਗੇ ਜਾਂ ਮਾੜੇ ਹੋ ਸਕਦੇ ਨੇ। ਸਾਡੇ ਆਗੂ ਬਹੁਤ ਨਿਧੜਕ ਨੇ ਤੇ ਸਾਨੂੰ ਮਾਣ ਆ ਵੀ ਆਉਣ ਵਾਲਾ ਟਾਈਮ ਅਸੀਂ ਬੜੇ ਵਧੀਆ ਤਰੀਕੇ ਨਾਲ ਪੰਜਾਬ ਦੇ ਵਿੱਚ ਵਾਪਸੀ ਕਰਾਂਗੇ, ਚਾਹੇ ਉਹ ਸਾਡੇ ਪ੍ਰਧਾਨ ਜੀ ਨੇ, ਚਾਹੇ ਉਹ ਸਾਡੇ ਲੋਕ ਸਭਾ ਦੇ ਉਮੀਦਵਾਰ ਨੇ। ਮੈਂ ਕੋਈ ਸਾਰੀਆਂ ਪਾਰਟੀਆਂ ਨੇ ਮੈਨੂੰ ਬੜਾ ਸਾਰਿਆਂ ਨੇ ਸਤਿਕਾਰ ਦਿੱਤਾ, ਹਰੇਕ ਨੇ ਕਿਹਾ, ਬਟ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਉਸ ਦੇ ਕਾਬਿਲ ਸਮਝਿਆ। ਪਰ ਮੈਂ ਸੋਚਿਆ ਕਿ ਕਈ ਵਧੀਕੀਆਂ, ਕਈ ਕਮੀਆਂ ਰਹਿ ਜਾਂਦੀਆਂ ਨੇ ਕਈ ਜਗ੍ਹਾ ਤੇ, ਤੇ ਅਸੀਂ ਆਪਦੇ ਲੀਡਰ ਸਾਹਿਬਾਨਾਂ ਨੂੰ ਉਹ ਗੱਲਾਂ ਨਹੀਂ ਦੱਸ ਪਾਉਂਦੇ। ਮੈਂ ਸੰਗਠਨ ਦੇ ਵਿੱਚ ਰਹਿ ਕੇ ਕਿਸੇ ਵੀ ਬੰਦੇ ਨਾਲ ਜੇ ਕੋਈ ਧੱਕਾ ਹੋਊਗਾ ਤਾਂ ਮੈਂ ਉਹਦੀ ਆਵਾਜ਼ ਬੁਲੰਦ ਕਰਕੇ ਪ੍ਰਧਾਨ ਜੀ ਕੋਲੇ ਲੈ ਕੇ ਜਾਊਂਗਾ, ਤਾਂ ਕਿ ਆਪਾਂ ਆਪਦੀ ਆਰਗੇਨਾਈਜੇਸ਼ਨ, ਆਪਾਂ ਆਪਦੀ ਪਾਰਟੀ ਤੋਂ ਕੋਈ ਰੁੱਸ ਕੇ ਨਾ ਜਾਵੇ। ਇਹ ਪਰਿਵਾਰ ਦਿਨ ਪ੍ਰਤੀ ਦਿਨ ਵੱਡਾ ਹੁੰਦਾ ਜਾਵੇ, ਆਪਾਂ ਇਕੱਠੇ ਹੋ ਕੇ ਜਿਹੜਾ ਇਹਦੇ ਤੇ ਕੰਮ ਕਰੀਏ। ਬਹੁਤ ਸਾਰੀਆਂ ਕਮੀਆਂ ਇਹੋ ਜਿਹੀਆਂ ਰਹਿ ਜਾਂਦੀਆਂ ਨੇ। ਸੋ ਕਸੂਰ ਲੀਡਰਾਂ ਦਾ ਵੀ ਨਹੀਂ ਹੁੰਦਾ, ਕਸੂਰ ਬੰਦਿਆਂ ਦਾ ਵੀ ਨਹੀਂ ਹੁੰਦਾ। ਕਈ ਪੰਜ ਚਾਰ ਬੰਦੇ ਉਹੀ ਇੱਕ ਜਿਹੜੀ ਹੋਰ ਖਾਸ ਗੱਲ, ਜਿਹੜੀਆਂ ਦਿੱਕਤਾਂ ਖਹਿਰਾ ਸਾਹਿਬ ਮੈਨੂੰ ਪਿਛਲੀ 2022 ਦੀ ਲੋਕ ਸਭਾ ਚੋਣਾਂ ਦੇ ਵਿੱਚ ਆਈਆਂ ਨਾ, ਕਿਉਂਕਿ ਸੰਦੀਪ ਭਾਜੀ, ਕੈਪਟਨ ਸਾਹਿਬ ਇੱਥੇ ਬੈਠੇ ਨੇ, ਪ੍ਰਧਾਨ ਜੀ ਬੈਠੇ ਨੇ, ਕੱਲਾ ਕੱਲਾ ਮੈਨੂੰ ਲੱਗਦਾ ਕੋਈ ਏਰੀਆ ਇਹਨਾਂ ਨੇ ਛੱਡਿਆ ਨਹੀਂ ਹੈਗਾ ਮੇਰੇ ਵਾਸਤੇ ਡੋਰ ਟੂ ਡੋਰ ਕਰਨ ਵਾਸਤੇ ਉਦੋਂ। ਪਰ ਉਦੋਂ ਵੀ ਕੁਝ ਬੰਦੇ ਇਹੋ ਜਿਹੇ ਸੀ, ਕੁਝ ਲੀਡਰ ਇਹੋ ਜਿਹੇ ਸੀ ਜਿਨ੍ਹਾਂ ਨੇ ਸਾਡੀ ਬਾਂਹ ਨਹੀਂ ਫੜੀ। ਸੋ ਐਤਕੀ ਆਪਾਂ ਉਹ ਚੀਜ਼ ਨਹੀਂ ਹੋਣ ਦੇਣੀ। ਜਿਹੜੀਆਂ ਚੀਜ਼ਾਂ ਮੇਰੇ ਨਾਲ ਹੋਈਆਂ ਨੇ ਖਹਿਰਾ ਸਾਹਿਬ, ਸਾਡੀ ਜ਼ਿੰਮੇਵਾਰੀ ਆ ਵੀ ਅਸੀਂ ਤੁਹਾਡੇ ਨਾਲ ਨਹੀਂ ਹੋਣ ਦਿੰਦੇ। ਆਪਾਂ ਵਰਕਰਾਂ ਆ, ਤੁਸੀਂ ਬੈਠੇ ਹੋ ਉਰੇ, ਅਸੀਂ ਚਾਹੇ ਅੰਦਰ ਬੈਠੇ ਸੀ, ਪਰ ਸਾਨੂੰ ਐਂ ਸੀ ਵੀ ਯਾਰ ਉਹ ਬੰਦੇ ਸਵੇਰ ਦੇ ਬੈਠੇ ਨੇ, ਕਿਉਂਕਿ ਤੁਹਾਡੇ ਬਿਨਾਂ ਬੰਦਾ ਹੈਗਾ ਕੀ ਹੈ ਯਾਰ? ਤੁਹਾਡੇ ਬਿਨਾਂ ਲੀਡਰ ਕਾਹਦਾ? ਲੀਡਰ ਕੀ ਹੁੰਦਾ? ਲੀਡਰ ਦਾ ਹੁਣ ਨਾ ਉਹ ਰੱਖ ਲਿਆ, ਅਸਲ ਤਾਂ ਆਗੂ ਹੁੰਦਾ ਆਪਣੇ ਸਮਾਜ ਦਾ। ਤੇ ਅਸੀਂ ਉਹ ਆਗੂ ਬਣ ਕੇ ਇੱਥੇ ਕੋਈ ਇਹ ਨਹੀਂ, ਜਿੰਨਾ ਕੋਈ ਜਿੱਤਣ ਹਾਰਨ ਦੇ ਕੋਈ ਟਿਕਟ ਲੈ ਕੇ ਕੋਈ ਬੰਦਾ ਵੱਡਾ ਛੋਟਾ ਨਹੀਂ ਹੁੰਦਾ। ਜਿੰਨਾ ਤੁਸੀਂ ਨੇ ਮੈਨੂੰ 3 ਦਿਨ ਚ ਪਿਆਰ ਦਿੱਤਾ, ਮੈਨੂੰ ਪਤਾ ਲੱਗਿਆ ਵੀ ਮੇਰੀ ਝੋਲੀ 'ਚ ਕਿੰਨਾ ਕੁ ਪਿਆਰ ਆ, ਮੇਰੇ ਨਾਲ ਲੋਕ ਕਿੰਨੇ ਕੁ ਜੁੜੇ ਨੇ। ਖਹਿਰਾ ਸਾਹਿਬ ਨੇ ਮੈਨੂੰ ਮਹਿਤਾਬ ਵਾਂਗੂ, ਕਿਉਂਕਿ ਮੈਂ ਤੇ ਮਹਿਤਾਬ ਯੂਨੀਵਰਸਿਟੀ 'ਚ ਪੜ੍ਹਦੇ ਰਹੇ ਹਾਂ, ਮੇਰਾ ਸਪੋਰਟਰ, ਅਸੀਂ ਇੱਕੋ ਪਾਰਟੀ ਨਾਲ ਸੰਬੰਧਿਤ ਹਾਂ, ਇਹਨਾਂ ਦਾ ਬੇਟਾ ਜੋ। ਸੋ ਕੱਲ ਜਿਹੜਾ ਕਮੈਂਟ ਸੀਗਾ ਉਹਦੇ 'ਚ ਮੈਨੂੰ ਇਹਨਾਂ ਨੇ ਇੰਨਾ ਮਾਨ ਸਤਿਕਾਰ ਦਿੱਤਾ, ਸੋ ਮੈਂ ਇਹਦੇ ਲਈ ਧੰਨਵਾਦ ਕਰਦਾ। ਸਿਮਰ ਨੇ ਕੱਲਾ ਕੱਲਾ ਪਿੰਡ ਗਾਹਿਆ ਹੋਇਆ, ਮੈਨੂੰ ਲੱਗਦਾ ਕੋਈ ਵੀ ਬੰਦਾ ਬਾਂਹ ਖੜੀ ਕਰਕੇ ਇਹ ਨਹੀਂ ਕਹਿ ਸਕਦਾ ਵੀ ਸਾਡੇ ਦੁੱਖ ਸੁੱਖ 'ਚ ਸਿਮਰ ਨਾ ਪਹੁੰਚੀ ਹੋਵੇ। ਕੋਈ ਵੀ ਹਲਕੇ ਵਾਲਾ ਇੱਕ ਵੀ ਬੰਦਾ ਨਹੀਂ ਇਹ ਕਹਿ ਸਕਦਾ ਵੀ ਸਾਡੇ ਕੋਲੇ ਇਹ ਬੰਦੇ ਨਹੀਂ ਆਏ। ਸੋ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਗੁੱਸਾ ਕੋਈ ਦੂਜੇ ਪਾਸੇ ਜਾ ਕੇ ਹੀ ਕਰਨਾ ਹੁੰਦਾ। ਆਪਦੇ ਪਰਿਵਾਰ 'ਚ ਆਪਾਂ ਬੈਠ ਕੇ ਸਾਰੇ ਜਿਹੜੇ ਗੁੱਸੇ ਗਿਲੇ ਨੇ ਉਹ ਆਪਦੇ ਕਰ ਸਕਦੇ ਆ, ਹੱਕ ਨਾਲ ਕਰ ਸਕਦੇ ਆ। ਸਾਡੇ ਭਰਾ ਨੇ ਇਹ, ਅਸੀਂ ਇਹਨਾਂ ਤੇ ਕਿਉਂ ਨਹੀਂ ਗੁੱਸਾ ਕਰਾਂਗੇ? ਮੈਨੂੰ ਵੀ ਕਹਿਣਗੇ, ਮੈਂ ਇਹਨਾਂ ਨੂੰ ਵੀ ਕਹੂੰਗਾ। ਸੋ ਇਹ ਜਿਹੜੀ ਚੀਜ਼ ਸੀਗੀ ਉਹ ਆਪਾਂ ਨੇ ਕਰੀ ਤੇ ਹੁਣ ਪ੍ਰਮਾਤਮਾ ਸੁੱਖ ਰੱਖੇ, ਆਪਾਂ ਬੜੇ ਵਧੀਆ ਤਰੀਕੇ ਨਾਲ ਅੱਜ ਇੱਥੋਂ ਆਗਾਜ਼ ਹੋਣਾ। ਬਾਕੀ ਤਾਂ ਗੱਲਾਂ ਸਾਰੀਆਂ ਵੱਡੇ ਲੀਡਰ ਸਾਹਿਬਾਨ ਕਰਨਗੇ। ਸੋ ਅੱਜ ਇੱਥੋਂ ਆਗਾਜ਼ ਹੋਣਾ ਤੇ ਆਪਾਂ ਬੜੇ ਜ਼ਬਰਦਸਤ ਤਰੀਕੇ ਨਾਲ ਆ ਜਿਹੜਾ ਉਹ ਚੋਣ ਮੁਹਿੰਮ ਨੂੰ ਤੇ ਜਿਹੜੀਆਂ ਦੇਸ਼ ਦੇ ਵਿਰੋਧੀ ਕੁਝ ਸ਼ਕਤੀਆਂ ਇਹੋ ਜਿਹੀਆਂ ਨੇ, ਉਹਨਾਂ ਨੂੰ ਕਾਂਗਰਸ ਪਾਰਟੀ ਹੀ ਲੜ ਕੇ ਜਿਹੜੀ ਸਾਡੇ ਰਾਹੁਲ ਗਾਂਧੀ ਦੀ ਝੋਲੀ 'ਚ ਇਕੱਲੀ ਇਕੱਲੀ ਸੀਟ ਜਾਊਗੀ, ਤਾਂ ਆਪਾਂ ਹਿੰਦੁਸਤਾਨ ਦੇ ਵਿੱਚ ਜਿਹੜਾ ਉਹ ਕਾਮਯਾਬ ਹੋ ਸਕਾਂਗੇ। ਤੇ ਹਮੇਸ਼ਾ ਸੰਘਰਸ਼ ਹੀ ਕਰਿਆ। ਜਦੋਂ ਮੈਂ ਯੂਨੀਵਰਸਿਟੀ, ਕੋਈ ਨਾ ਮੈਨੂੰ ਕੱਲ ਪੁੱਛਣ ਲੱਗ ਗਿਆ ਕਿ ਨਾ ਪਾਰਟੀ ਵਾਲਿਆਂ ਦਾ ਨਹੀਂ ਪਤਾ ਹੁੰਦਾ, 27 ਦੀ ਵੀ ਗੱਲ ਕਰ ਲਈ। ਮੈਂ ਕਿਹਾ ਕਮਿਟਮੈਂਟ ਦੀ ਗੱਲ ਨਹੀਂ ਹੈਗੀ, ਇਹ ਧੂਰੀ ਮੈਂ ਜੰਮਿਆ, ਇਹ ਮੇਰਾ ਆਪਦਾ, ਇਹ ਕੋਈ ਕਮਿਟਮੈਂਟ ਵਾਲੀ ਗੱਲ ਨਹੀਂ। ਜਦੋਂ ਮੈਂ ਯੂਨੀਵਰਸਿਟੀ ਗਿਆ ਨਾ, ਔਰ ਉਹ ਮੇਰੀ ਪਾਰਟੀ ਲਗਾਤਾਰ 4 ਸਾਲ ਹਾਰਦੀ ਸੀ ਤੇ ਸਾਡੇ ਚੋਂ ਕੈਂਡੀਡੇਟ ਖੜਾ ਹੋਣ ਨੂੰ ਸੀ ਮਿਲਦਾ। ਮੈਂ ਉੱਥੇ ਜਦੋਂ ਪਾਰਟੀ ਨੂੰ ਜਿਤਾਇਆ, ਰਿਕਾਰਡ ਮਾਰਜਨ ਤੇ ਜਿਤਾਇਆ। ਅੱਜ ਵੀ ਉਹ ਬੰਦੇ ਸਾਡੇ ਨਾਲ ਨੇ, ਉੱਥੋਂ ਤੁਰੇ ਹੋਏ ਆ 2002 ਤੋਂ, ਕਲਾਸ ਦੇ ਮੋਨੀਟਰ ਤੋਂ। ਤੇ ਮੈਂ ਆਪਦੇ ਬਾਪ ਦੀ ਪੱਗ ਨੂੰ ਦਾਗ ਲਵਾ ਦਾਂ, ਇੱਧਰ ਉੱਧਰ ਹੋ ਜਾਏ, ਨਹੀਂ ਹੋ ਸਕਦਾ, ਇਹ ਨਹੀਂ ਹੋ ਸਕਦਾ।
Dalvir Singh Goldy।
ਤੁਹਾਡਾ ਸਾਰਿਆਂ ਦਾ 3 ਦਿਨ ਚ ਜਿਹੜਾ ਤੁਸੀਂ ਨੇ ਮੈਨੂੰ ਪਿਆਰ ਦਿੱਤਾ, ਆਪਾਂ ਹਰ ਰੋਜ਼, ਖੈਰ ਪਹਿਲਾਂ ਵੀ ਆਪਾਂ ਟੱਚ ਸੀ, ਪਰ ਜਦੋਂ ਦੁੱਖ ਪੈਂਦਾ ਨਾ, ਜਦੋਂ ਦੁੱਖ ਦੀ ਘੜੀ ਹੁੰਦੀ ਆ ਜਾਂ ਕੋਈ ਇਹੋ ਜਿਹੀ ਗੱਲ ਹੋ ਜਾਂਦੀ ਆ, ਉਦੋਂ ਪਤਾ ਲੱਗਦਾ ਕਿ ਬਈ ਯਾਰ ਬੰਦੇ ਕੌਣ ਖੜੇ ਨੇ। ਇੱਕ ਪਾਸੇ ਜਿੱਥੇ ਥੋੜਾ ਜਿਹਾ ਦੁੱਖ ਸੀਗਾ, ਜਦੋਂ ਖਹਿਰਾ ਸਾਹਿਬ ਨੇ ਉਹ ਮੇਰੇ ਨਾਲ ਗੱਲ ਕਰੀ ਤਾਂ ਮੈਨੂੰ ਲੱਗਦਾ ਉਹ ਸਾਰੇ ਜਿਹੜੀਆਂ ਚੀਜ਼ਾਂ ਚੇਂਜ ਹੋ ਗਈਆਂ। ਅਸੀਂ ਮੈਨੂੰ ਲੱਗਦਾ ਵੀ ਬਹੁਤ ਵਧੀਆ ਤਰੀਕੇ ਨਾਲ ਇੱਕ ਟੱਬਰ ਵਾਂਗੂ ਜਿਹੜਾ ਇੱਕ ਪਰਿਵਾਰ ਹੁੰਦਾ, ਤੇ ਕਦੇ ਵੀ ਮੈਂ ਵਾਅਦਾ ਕਰਦਾ ਕਿ ਤੁਹਾਨੂੰ ਕਿਸੇ ਵੀ ਚੀਜ਼ ਦੀ ਇਹੋ ਜਿਹੀ ਦਿੱਕਤ ਪਰੇਸ਼ਾਨੀ ਮਹਿਸੂਸ ਨਹੀਂ ਹੋਣੀ। ਅਸੀਂ ਸਾਰਾ ਪਰਿਵਾਰ, ਖਾਸ ਤੌਰ ਤੇ ਮੇਰੀ ਵਾਈਫ ਤੇ ਜਿਹੜਾ ਮੇਰਾ ਪੂਰਾ ਪਰਿਵਾਰ, ਜਿਹੜੇ ਤੁਸੀਂ ਸਾਰਾ ਮੇਰਾ ਟੱਬਰ ਹੀ ਹੋ, ਜਿੰਨੇ ਜਾਣੇ ਉਰੇ ਬੈਠੇ ਹੋ, ਤੇ ਸਾਰੇ ਜਾਣੇ ਆਪਾਂ ਹਮੇਸ਼ਾ ਜਿਹੜਾ।